ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੜ੍ਹੀ ਬਣਾਵਾਂਗੇ ਨਵੇਂ ਤਰੀਕੇ ਨਾਲ। ਆ ਵੇਸਣ ਆਪਣਾ ਅੱਧੀ ਕੌਲੀ, ਤੇ ਇਹ ਆਪਾਂ ਇਹਦੇ ਚ ਪਾਵਾਂਗੇ, ਕੌਲੇ ਚ ਪਾਵਾਂਗੇ, ਤੇ ਇਹਨੂੰ ਆਪਾਂ ਪਹਿਲਾਂ ਘੋਲਾਂਗੇ, ਪਾਣੀ ਪਾਵਾਂਗੇ, ਥੋੜਾ ਥੋੜਾ ਪਾਣੀ ਪਾ ਕੇ ਘੋਲਾਂਗੇ ਆਪਾਂ। ਹਜੇ ਤੇ ਹਜੇ ਤੱਕ ਤਾਂ ਤਰੀਕਾ ਉਹੀ ਹੈ, ਤੇ ਫਿਰ ਗਾਹਾਂ ਬਦਲੂਗਾ ਜਦੋਂ ਬਣਾਉਣ ਲੱਗਾਂਗੇ। ਵੇਸਣ ਆਪਾਂ ਘੋਲ ਲਿਆ, ਗੰਢਾਂ ਮਰ ਗਈਆਂ, ਤੇ ਹੁਣ ਆਪਾਂ ਦਹੀਂ ਪਾਵਾਂਗੇ ਵਿੱਚ, ਦਹੀਂ ਵੀ ਘੋਲਾਂਗੇ। ਦਹੀਂ ਜ਼ਿਆਦਾ ਨਹੀਂ ਪਾਉਂਦੇ, ਕਿਉਂ ਜ਼ਿਆਦਾ ਖੱਟੀ ਹੋ ਜੂਗੀ। ਕਈ ਜ਼ਿਆਦਾ ਵੀ ਪਾ ਸਕਦੇ ਜਿਹਨੇ ਖੱਟੀ ਬਾਹਲੀ ਖਾਣੀ ਹੁੰਦੀ ਹੈ। ਹੁਣ ਆਪਾਂ ਪਾਣੀ ਹੋਰ ਪਾਵਾਂਗੇ। ਬਹੁਤ ਸਾਰਾ ਪਾਣੀ ਆਪਾਂ ਇਕੱਠਾ ਪਾਵਾਂਗੇ। ਚੱਕੋ, ਵੇਸਣ ਆਪਾਂ ਘੋਲ ਲਿਆ, ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਕੜਾਹੀ ਨੂੰ ਘਿਓ ਲਾਵਾਂਗੇ ਥੋੜਾ ਜਿਹਾ, ਕਿ ਥੱਲੇ ਨਾ ਲੱਗੂਗਾ ਵੇਸਣ। ਹੁਣ ਆਪਾਂ ਪਹਿਲਾਂ ਸਾਰਿਆਂ ਨਾਲ ਵੇਸਣ ਪਾਵਾਂਗੇ, ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ ਇਹਨੂੰ। ਜਦੋਂ ਰਿੱਝਣ ਲੱਗ ਗਿਆ ਪਾਣੀ, ਫੇਰ ਆਪਾਂ ਵੇਸਣ, ਫੇਰ ਕੜਛੀ ਮਾਰਾਂਗੇ। ਰਿੱਝਣ ਲੱਗ ਪਿਆ, ਕਰੜਾ ਹੋਣ ਲੱਗ ਪਿਆ, ਤੇ ਜੇ ਹੋ ਸਕੇ ਆਪਾਂ ਪਾਣੀ ਵੀ ਹੋਰ ਫਿਰ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਰਿੰਨਾਂਗੇ ਆਪਾਂ, ਸਵਾਰ ਕੇ ਭੁੰਨਾਂਗੇ। ਰਿੱਝਣ ਲੱਗ ਗਿਆ।
ਥੋੜ੍ਹੇ ਦਸ ਦਸ ਪੰਦਰਾਂ ਮਿੰਟ ਇਹਨੂੰ ਰਿੰਨਾਂਗੇ ਆਪਾਂ। ਜਿਵੇਂ ਜਿਵੇਂ ਰਿੱਝੀ ਜਾਂਦਾ ਤੇ ਉਵੇਂ ਉਵੇਂ ਗਾੜਾ ਹੋਈ ਜਾਊਗਾ। ਲਓ, ਹੁਣ ਦਸ ਮਿੰਟ ਹੋ ਗਏ ਵੇਸਣ ਰਿੱਝਦੇ ਨੂੰ ਤੇ ਥੋੜ੍ਹਾ ਜਿਹਾ ਜ਼ਿਆਦਾ ਗਾੜਾ ਤੇ ਹੁਣ ਆਪਾਂ ਪਾਣੀ ਪਾਵਾਂਗੇ। ਪਾਣੀ ਪਾ ਕੇ ਫੇਰ ਰਿੰਨਾਂਗੇ ਥੋੜ੍ਹਾ ਜਿਹਾ, ਪੰਜ ਛੇ ਮਿੰਟ ਫੇਰ ਰਿੰਨਾਂਗੇ ਆਪਾਂ, ਫਿਰ ਲਾਹ ਲਾਂਗੇ। ਲਓ, ਆਪਣਾ ਵੇਸਣ ਪੂਰਾ ਭੁੱਜ ਗਿਆ ਹੁਣ, ਬਹੁਤ ਵਧੀਆ ਭੁੱਜ ਗਿਆ ਤੇ ਆਪਾਂ ਹੁਣ ਲਾਵਾਂਗੇ। ਹੁਣ ਆਪਾਂ ਦੂਜੀ ਕੜਾਹੀ ਧਰਾਂਗੇ। ਹੁਣ ਆਪਾਂ ਤੇਲ ਪਾਵਾਂਗੇ, ਕਿਉਂ ਕੜਾਹੀ ਗਿੱਲੀ ਹੈ ਤਾਂ ਕਰਕੇ ਉਹਦੇ ਨਾਲ ਨਹੀਂ ਪਾਇਆ, ਉਹੀ ਪਾ ਲਿਆ ਆਪਾਂ ਕੜਛੀ ਕੁ ਤੇਲ ਦੀ ਹੈ। ਲਓ, ਆਪਣਾ ਤੇਲ ਗਰਮ ਹੋ ਗਿਆ ਤੇ ਆਪਾਂ ਜੀਰਾ ਪਾਵਾਂਗੇ, ਹਰੀ ਮਿਰਚ, ਗੰਢਾ ਤੇ ਲਸਣ ਹੁਣ ਆਪਾਂ ਇਹ ਪਾਵਾਂਗੇ। ਟਮਾਟਰ ਆਪਾਂ ਥੋੜ੍ਹਾ ਜਿਹਾ ਬਾਅਦ ਚ ਪਾਵਾਂਗੇ ਜਦੋਂ ਭੁੱਜ ਗਏ ਇਹ। ਲਓ, ਹੁਣ ਗੰਢਾ, ਵੇਸਣ ਆ ਦੂਜਾ ਹਰੀ ਮਿਰਚ ਤੇ ਲਸਣ ਭੁੱਜ ਗਏ, ਆਪਾਂ ਟਮਾਟਰ ਪਾਵਾਂਗੇ। ਦੋ ਟਮਾਟਰ ਹੈ।
ਹੁਣ ਆਪਾਂ ਲੂਣ ਮਿਰਚ ਪਾਵਾਂਗੇ, ਜਿੰਨਾ ਕੁ ਲੋੜ ਹੈ ਉਨਾ ਕੁ ਲੂਣ, ਮਿਰਚ, ਹਲਦੀ, ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਮਸਾਲੇ ਨੂੰ ਫੇਰ ਪਾਵਾਂਗੇ ਵੇਸਣ ਵਿੱਚ ਭੁੱਜਿਆ ਹੋਇਆ। ਧਨੀਆ ਵੀ ਪਾਵਾਂਗੇ। ਲਓ ਹੁਣ ਆਪਾਂ ਧਨੀਆ ਪਾਵਾਂਗੇ। ਲਓ ਹੁਣ ਗੰਢੇ ਟਮਾਟਰ ਚੰਗੀ ਤਰ੍ਹਾਂ ਭੁੱਜ ਗਿਆ ਤੇ ਆਪਾਂ ਵੇਸਣ ਪਾਵਾਂਗੇ। ਲਓ ਹੁਣ ਆਪਾਂ ਕੜਾਹੀ ਧੋ ਕੇ ਪਾਵਾਂਗੇ। ਇਹਨੂੰ ਬਸ ਜਦੋਂ ਹੁਣ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ। ਕੜਾਹੀ ਆਪਣੀ ਬਣ ਕੇ ਤਿਆਰ ਹੈ। ਕੜ੍ਹੀ ਮੇਰੇ ਮੂੰਹ ਚੋਂ ਨਿਕਲ ਜਾਂਦਾ ਕੁਛ ਨਾ ਕੁਛ। ਕੜ੍ਹੀ ਆਪਣੀ ਬਣ ਕੇ ਤਿਆਰ ਹੈ। ਬਸ ਥੋੜ੍ਹਾ ਜਿਹਾ ਸੇਕ ਲੱਗ ਲੈਣ ਤੇ ਗਰਮ ਜਿਹੀ ਹੋ ਜੂਗੀ, ਫਿਰ ਆਪਾਂ ਲਾਵਾਂਗੇ। ਲਓ ਕੜ੍ਹੀ ਆਪਣੀ ਬਣ ਗਈ ਤੇ ਆਪਾਂ ਹੁਣ ਲਾਵਾਂਗੇ ਇਹਨੂੰ। ਬਹੁਤ ਵਧੀਆ ਬਣੀ ਹੈ ਕੜ੍ਹੀ। ਦੇਖੋ ਕਿੱਡੀ ਵਧੀਆ ਬਣੀ ਹੈ। ਆਪਾਂ ਹੁਣ ਕੌਲੀ 'ਚ ਪਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ ਆਪਣੀ ਕੜ੍ਹੀ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।